ਕੋਈ ਗੱਲ ਨਾਲ ਜਿਹੜੀ ਅਜੈ ਮਿਸ਼ਰਾ ਟੈਣੀ ਨੂੰ ਦੁਬਾਰਾ ਟਿਕਟ ਦਿੱਤੀ ਹੈ ਬੀਜੇਪੀ ਨੇ, ਇਹਦਾ ਮਤਲਬ ਇਹ ਇਹ ਬਣਦਾ ਵੀ ਉਹਨਾਂ ਨੇ ਜਿਹੜਾ ਉਹ ਬੰਦਿਆਂ ਦੇ ਵਿੱਚ ਜਿਹੜੇ ਕਤਲ ਕੀਤੇ ਨੇ ਲਖੀਮਪੁਰ ਖੀਰੀ ਦੇ ਵਿੱਚ, ਜਿਹਦੇ ਵਿੱਚ ਉਹਦਾ ਸਿੱਧਾ ਸਿੱਧਾ ਹੱਥ ਸੀਗਾ ਅਜੈ ਟੈਣੀ ਦਾ, ਧਾਰਾ ਇੱਕ ਸੌ ਵੀਹ ਬੀ ਲੱਗੀ ਸੀ ਉਹ ਤੇ, ਉਹਨੂੰ ਮੁੜ ਕੇ ਟਿਕਟ ਦੇ ਕੇ ਦੁਹਰਾਇਆ ਵੀ ਅਸੀਂ ਐਂ ਮਾਰਦੇ ਹੁੰਦੇ ਆ ਤੇ ਐਂ ਅਸੀਂ ਟਿਕਟਾਂ ਲੈਣੇ ਨੇ ਸਾਡੇ ਹੱਥ 'ਚ। ਇਹਨਾਂ ਨੂੰ ਬੰਦੇ ਮਰਨ ਦਾ, ਬੰਦੇ ਮਾਰਨ ਦਾ ਇੱਕ ਸ਼ੌਕ ਹੀ ਆ, ਤੇ ਜਿਹੜੇ ਮਤਲਬ ਪਛਤਾਵਾ ਨਹੀਂ ਕਰਦੇ ਬੰਦੇ ਮਰ ਜਾਣ ਤੋਂ ਬਾਅਦ।
ਅੱਜ ਸ਼ੁਭਕਰਨ ਸਿੰਘ ਦਾ ਪਿੰਡ ਬੱਲੋ ਵਿੱਚ ਭੋਗ ਹੈ, ਜਿੱਥੇ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਗਰਾਹਾਂ ਸਾਹਿਬ, ਅੱਜ ਭੋਗ ਹੈ, ਤੁਸੀਂ ਪਹੁੰਚੇ ਹੋ। ਇੱਕ ਕਿਸਾਨ ਦੀ ਮੌਤ ਹੋਈ ਹੈ ਬਾਰਡਰ ਦੇ ਉੱਤੇ, ਤੇ ਬਾਕੀ ਜੋ ਕਿਸਾਨਾਂ ਦੀ ਪਹਿਲਾਂ ਪਿਛਲੇ ਸਮੇਂ ਮੌਤ ਹੋਈ ਸੀ, ਗੱਡੀ ਚੜਾ ਕੇ ਮਾਰ ਦਿੱਤੇ ਗਏ ਸੀ, ਉਹਨਾਂ ਦੇ ਜੋ ਦੋਸ਼ੀ ਮੰਨੇ ਜਾਂਦੇ ਨੇ ਟੈਣੀ, ਉਹਨਾਂ ਦੇ ਪਿਤਾ ਨੂੰ ਇੱਕ ਵਾਰ ਫਿਰ ਤੋਂ ਭਾਜਪਾ ਨੇ ਟਿਕਟ ਦਿੱਤੀ। ਉਹ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਹ ਗੱਲ ਨਾਲ ਜਿਹੜੀ ਅਜੈ ਮਿਸ਼ਰਾ ਟੈਣੀ ਨੂੰ ਦੁਬਾਰਾ ਟਿਕਟ ਦਿੱਤੀ ਹੈ ਬੀਜੇਪੀ ਨੇ, ਇਹਦਾ ਮਤਲਬ ਇਹ ਇਹ ਬਣਦਾ ਵੀ ਉਹਨਾਂ ਨੇ ਜਿਹੜਾ ਉਹ ਬੰਦਿਆਂ ਦੇ ਵਿੱਚ ਜਿਹੜੇ ਕਤਲ ਕੀਤੇ ਨੇ ਲਖੀਮਪੁਰ ਖੀਰੀ ਦੇ ਵਿੱਚ, ਜਿਹਦੇ ਵਿੱਚ ਉਹਦਾ ਸਿੱਧਾ ਸਿੱਧਾ ਹੱਥ ਸੀਗਾ ਅਜੈ ਟੈਣੀ ਦਾ, ਧਾਰਾ ਇੱਕ ਸੌ ਵੀਹ ਬੀ ਲੱਗੀ ਸੀ ਉਹ ਤੇ, ਉਹਨੂੰ ਮੁੜ ਕੇ ਟਿਕਟ ਦੇ ਕੇ ਦੁਹਰਾਇਆ ਵੀ ਅਸੀਂ ਐਂ ਮਾਰਦੇ ਹੁੰਦੇ ਆ ਤੇ ਐਂ ਅਸੀਂ ਟਿਕਟਾਂ ਲੈਣੇ ਨੇ ਸਾਡੇ ਹੱਥ 'ਚ। ਇਹ ਤਾਂ ਹੁਣ ਲੋਕਾਂ ਨੇ ਫੈਸਲਾ ਕਰਨਾ ਹੈ ਵੀ ਉਹ ਇੱਕ ਕਾਤਲ ਦੇ ਪਿਓ ਨੂੰ, ਜਿਹੜੇ ਨੇ ਮਤਲਬ ਆਪਣੀ ਸਕੀਮ ਨਾਲ ਇਹ ਬੰਦਿਆਂ ਨੂੰ ਕਤਲ ਕਰਵਾਇਆ, ਗੱਡੀ ਡੜ ਕੇ ਮਾਰਿਆ, ਜੇ ਉਸ ਤਰ੍ਹਾਂ ਦੇ ਬੰਦੇ ਮਤਲਬ ਸਰਕਾਰਾਂ ਦੇ ਵਿੱਚ ਮੁੜ ਕੇ ਆਉਂਦੇ ਨੇ, ਇਹ ਤਾਂ ਲੋਕ ਫੈਸਲਾ ਕਰਨਗੇ ਬਾਈ, ਲੋਕਾਂ ਨੇ ਫੈਸਲਾ ਕਰਨਾ ਵੀ ਆਹ ਜਿਹੜਾ ਚਿਹਰਾ ਮੋਹਰਾ ਸਰਕਾਰ ਦਾ, ਅਸੀਂ ਜਿਹੜਾ ਮਤਲਬ ਇਹਨੂੰ ਦੇਖ ਰਹੇ ਹਾਂ, ਜਿਵੇਂ ਫਿਰਕੂ ਫਾਂਸੀਵਾਦੀ ਹਕੂਮਤ ਕਹਿੰਦੇ ਆ, ਇਹਨਾਂ ਨੂੰ ਬੰਦੇ ਮਰਨ ਦਾ, ਬੰਦੇ ਮਾਰਨ ਦਾ ਇੱਕ ਸ਼ੌਕ ਹੀ ਆ, ਤੇ ਜਿਹੜੇ ਮਤਲਬ ਪਛਤਾਵਾ ਨਹੀਂ ਕਰਦੇ ਬੰਦੇ ਮਰ ਜਾਣ ਤੋਂ ਬਾਅਦ, ਤੇ ਮਨੁੱਖਤਾ ਦੀ ਮਤਲਬ ਕੋਈ ਕਦਰ ਨਹੀਂ ਕਰਦੇ। ਇਸ ਤਰ੍ਹਾਂ ਦਾ ਚਿਹਰਾ ਮੋਹਰਾ ਬੀਜੇਪੀ ਦਾ ਨੰਗਾ ਹੁੰਦਾ, ਇਹੋ ਜਿਹੇ ਬੰਦੇ ਨੂੰ ਟਿਕਟ ਦਿਓ।
ਇਨਸਾਫ ਦੀ ਤੁਸੀਂ ਉਮੀਦ ਲਾ ਲਾ ਸਕਦੇ ਹੋ ਸਰਕਾਰ ਤੋਂ? ਜਿਸ ਤਰੀਕੇ ਨਾਲ ਫਿਰ ਟਿਕਟਾਂ ਦਿੱਤੀਆਂ ਜਾ ਰਹੀਆਂ, ਇਨਸਾਫ ਮਿਲ ਜੂ ਤੁਹਾਨੂੰ ਲੱਗਦਾ ਜਿਹੜੇ ਕਿਸਾਨ ਮਾਰੇ ਗਏ ਆ ਉਦੋਂ?
ਇਹ ਤਾਂ ਹੁਣ ਤੁਸੀਂ ਦੇਖੋ, ਤੁਸੀਂ ਆਪਾਂ ਸਾਰੇ ਦੇਖੋ ਵੀ ਜਿਹੜੀ ਸਰਕਾਰ ਇਸ ਤਰ੍ਹਾਂ ਦੇ ਰਵੱਈਆ ਜਿਹਦਾ, ਚੱਲ ਉਹਦੇ ਤੇ ਦੋਸ਼ ਲੱਗ ਗਿਆ, ਚਲੋ ਕਹਿ ਸਕਦੇ ਨੇ ਵੀ ਝੂਠਾ ਦੋਸ਼ ਹੈ, ਇੱਕ ਵਾਰੀ ਦੋਸ਼ ਤਾਂ ਲੱਗ ਗਿਆ ਨਾ, ਜੇ ਦੋਸ਼ ਵੀ ਲੱਗ ਗਿਆ ਟਿਕਟ ਤਾਂ ਤੁਹਾਨੂੰ ਤਾਂ ਵੀ ਨਹੀਂ ਦੇਣੀ ਚਾਹੀਦੀ। ਉਹ ਦੋਸ਼ ਕਾ ਦੋਸ਼ੀ ਹੈ ਕਿ ਨਹੀਂ ਹੈ, ਇਹ ਫੈਸਲੇ ਤਾਂ ਕੋਰਟਾਂ ਨੇ ਕਰਨੇ ਹੁੰਦੇ ਨੇ, ਅਸੀਂ ਤਾਂ ਨਹੀਂ ਕਰਨੇ। ਜਿਹੜਾ ਕੁਛ ਅਸੀਂ ਕਿਹਾ ਤੁਸੀਂ ਉਹਨੂੰ ਤੇ ਕਾਰਵਾਈ ਕਰਨ ਦੀ ਬਜਾਏ ਤੁਸੀਂ ਉਲਟਾ ਮਤਲਬ ਉਹਨੂੰ ਉਹਨੂੰ ਸ਼ਾਬਾਸ਼ੇ ਦੇ ਉਤਸ਼ਾਹਤ ਕਰਨ ਦੀ ਖਾਤਰ ਉਹਨੂੰ ਦੁਬਾਰਾ ਟਿਕਟ ਵੀ ਦੇ ਦਿੱਤੀ।
ਇੱਕ ਮਸਲਾ ਹੋਰ ਚੱਲ ਰਿਹਾ, ਕਿਸਾਨ ਬਾਰਡਰਾਂ ਤੇ ਬੈਠਿਆ ਸ਼ੰਭੂ ਤੇ ਖਨੌਰੀ, ਤੇ ਤੁਹਾਡੀਆਂ ਜਥੇਬੰਦੀਆਂ ਵੱਲੋਂ ਵੀ ਲਗਾਤਾਰ ਪ੍ਰੋਗਰਾਮ ਪੰਜਾਬ 'ਚ ਦਿੱਤੇ ਜਾ ਰਹੇ ਆ। ਤੁਸੀਂ ਇੱਕ ਮਾਰਚ, ਪੰਦਰਾਂ ਮਾਰਚ ਜਿਹੜਾ ਪੰਜ ਤਰੀਕ ਨੂੰ ਇੱਕ ਹੋਰ ਨਵਾਂ ਐਲਾਨ ਕੀਤਾ ਹੈ। ਤੁਸੀਂ ਕਦੋਂ ਤੱਕ ਬਾਕੀ ਜਥੇਬੰਦੀਆਂ ਜਿਹੜੀਆਂ ਬਾਰਡਰਾਂ ਉੱਤੇ ਬੈਠੀਆਂ ਉਹਨਾਂ ਨਾਲ ਤਾਲਮੇਲ ਕਰਕੇ ਅੱਗੇ ਵਧਣ ਦਾ ਜਾਂ ਕੋਈ ਹੋਰ ਨਵਾਂ ਪ੍ਰੋਗਰਾਮ ਦਿਓਗੇ?
ਦੇਖੋ, ਸਾਡਾ ਏਕਤਾ ਪ੍ਰੋਸੈਸ ਚੱਲ ਰਿਹਾ ਹੈ। ਅਸੀਂ ਦੋ ਵਾਰ ਮਨਜੀਤ ਨੇ ਆਪਣੇ ਸਰਵਣ ਪੰਧੇਰ ਨਾਲ ਮੀਟਿੰਗਾਂ ਕਰ ਲਈਆਂ, ਦੋ ਵਾਰ ਹੋ ਗਈਆਂ ਸਾਡੀਆਂ ਮੀਟਿੰਗਾਂ। ਇੱਕ ਵਾਰ ਅਸੀਂ ਕਾਕਾ ਕੋਡਾ ਨਾਲ ਮੀਟਿੰਗ ਕਰ ਲਈ, ਇੱਕ ਵਾਰ ਸਾਡੀ ਮਤਲਬ ਚੜੂਨੀ ਦੇ ਨਾਲ ਮੀਟਿੰਗ ਹੋ ਗਈ। ਦੋ ਅਸੀਂ ਲਗਾਤਾਰ ਉਹਨਾਂ ਨੂੰ ਇਹ ਚਿੱਠੀਆਂ ਵੀ ਵੰਡ ਆਏ ਆ। ਇੱਕ ਦਸ ਦੇ ਵਿੱਚ ਜਿਹੜੀ ਅਮ, ਏਕਤਾ ਦੇ ਤਰੀਕਾ ਹੈ ਵੀ ਆਹ ਏਕਤਾ ਦਾ ਹੁੰਦਾ ਚੌਕਟਾ, ਇਹਦੇ ਤਹਿਤ ਏਕਤਾ ਹੋ ਸਕਦੀ ਹੈ। ਮੈਕਸੀਮਮ ਏਕਤਾ ਤੇ ਮਿਨੀਮਮ ਏਕਤਾ ਬਾਰੇ ਅਸੀਂ ਉਹਨਾਂ ਨਾਲ ਬਹੁਤ ਗੇੜੇ ਮਾਰੇ ਆ। ਅਸੀਂ ਉਹਨਾਂ ਸਾਥੀਆਂ ਦਾ ਰਵੱਈਆ ਜਿਹੜਾ ਉਹਨਾਂ ਦਾ ਇੱਕ ਵਾਰੀ ਇਹ ਇਹ ਹੈ ਵੀ ਜਿੰਨਾ ਪੋਜ਼ੀਟਿਵ ਚਾਹੀਦਾ ਓਨਾ ਨਹੀਂ ਆ ਰਿਹਾ, ਕਿਉਂਕਿ ਉਹ ਰਵੱਈਏ ਦਾ ਪਤਾ ਲੱਗ ਜਾਂਦਾ, ਕਿਉਂਕਿ ਬਾਰ-ਬਾਰ ਸਾਡੀ ਗੱਲ ਵੀ ਸੁਣਦੇ ਨੇ, ਦਸਤਾਵੇਜ਼ ਵੀ ਲੈ ਗਏ, ਉਹ ਸਲਾਹ ਕਰਕੇ ਦੱਸਾਂਗੇ, ਸਲਾਹ ਕਰਕੇ ਦੱਸਾਂਗੇ, ਜਾਣੀ ਉਧਰੋਂ ਕਦੇ ਵੀ ਪਹਿਲ ਕਦਮੀ ਨਹੀਂ ਹੋਈ। ਅਸੀਂ ਹੀ ਦੰਬੂ ਗਏ ਆ, ਅਸੀਂ ਹੀ ਉਹਨਾਂ ਉਹਨਾਂ ਨੂੰ ਬੁਲਾਉਂਦੇ ਆ, ਅਸੀਂ ਉਹਨਾਂ ਨੂੰ ਫੋਨ ਕਰਦੇ ਆ। ਇੱਥੋਂ ਤੱਕ ਹੈ ਅ, ਡੱਲੇਵਾਲ ਸਾਹਿਬ ਤਾਂ ਫੋਨ ਹੀ ਨਹੀਂ ਚੱਕਦੇ।
ਅੱਛਾ।
ਡੱਲੇਵਾਲ ਸਾਹਿਬ ਨੇ ਕਦੇ ਮਤਲਬ ਇੱਕ ਵਾਰ ਵੀ ਗੱਲਬਾਤ ਸਾਡੇ ਨਾਲ ਨਹੀਂ ਬੈਠੇ, ਤੇ ਕਾਕੇ ਨਾਲ ਸਾਡੀ ਇੱਕ ਵਾਰ ਗੱਲ ਹੋਈ ਹੈ, ਗੱਲਬਾਤ ਉਹਨੇ ਪੋਜ਼ੀਟਿਵ ਕੀਤੀ ਹੈ, ਇਹ 'ਚ ਕੋਈ ਰੌਲਾ ਨਹੀਂ, ਪਰ ਉਹਦਾ ਅਮਲ ਹੈ ਜਿਹੜਾ ਅੱਗੇ ਤੁਰਨ ਦਾ ਅਮਲ ਹੈ, ਉਹਦੇ 'ਚ ਸਾਡੇ ਵੱਲੋਂ ਹੀ ਪਹਿਲ ਕਦਮੀ ਹੋ ਰਹੀ ਹੈ, ਸਾਥੀ ਪਹਿਲ ਕਦਮੀ ਨਹੀਂ ਕਰ ਰਹੇ।
ਤੁਹਾਨੂੰ ਲੱਗਦਾ ਕਿ ਨਿਬੜ ਸਕਦਾ ਕੁਝ, ਫਾਈਨਲ ਹੋ ਸਕਦਾ ਕੁਝ ਸਮੇਂ ਦੇ ਵਿੱਚ ਵਿੱਚ? ਕਿਉਂਕਿ ਜਿਸ ਤਰ੍ਹਾਂ ਚੋਣਾਂ ਦਾ ਵੀ ਐਲਾਨ ਹੋਣ ਦੇ ਵਿੱਚ ਕੁਝ ਹੀ ਦਿਨਾਂ ਦਾ ਸਮਾਂ ਰਹਿ ਗਿਆ, ਬੀਜੇਪੀ ਨੇ ਤਾਂ ਅਨਾਉਂਸਮੈਂਟ ਆਪਦੀਆਂ ਲੀਡਰ ਜਿਹੜੇ ਉਤਾਰ ਤੇ ਚੋਣ ਮੈਦਾਨ ਦੇ ਵਿੱਚ।
ਦੇਖੋ, ਇਹ ਤਾਂ ਗਾਂਹ ਸਮਾਂ ਦੱਸੂਗਾ ਨਿਬੜਨਾ ਤਾਂ ਨਿਬੜੇ ਕੁਛ ਵੀ।
ਹੂੰ ਹੂੰ
ਸਾਡਾ ਘੋਲ ਦੇਖੋ, ਹਰ ਘੋਲ ਨੇ ਐ ਨਹੀਂ ਹੁੰਦਾ ਵੀ ਇਹ ਜਿੱਤਣਾ ਹੁੰਦਾ ਜਾਂ ਫਤਿਹ ਲੱਗਣਾ ਹੁੰਦਾ, ਕੋਈ ਗੱਲ ਨਹੀਂ ਹੁੰਦੀ। ਲੜਨ ਵਾਲਿਆਂ ਨੂੰ ਘੋਲ ਛੱਡਣਾ ਨਹੀਂ ਚਾਹੀਦਾ ਕਦੇ। ਚੋਣਾਂ ਦਾ ਐਲਾਨ ਹੋ ਜੂ, ਕੋਈ ਗੱਲ ਨਹੀਂ, ਸਾਡੇ ਸਿਰ ਤੇ ਸਿਰ ਤੇ ਕੋਈ ਫਰਕ ਨਹੀਂ ਪੈਂਦਾ। ਅਸੀਂ ਕਿਹੜਾ ਚੋਣਾਂ ਲੜਨੀਆਂ ਨੇ? ਅਸੀਂ ਚੋਣਾਂ ਦੇ ਵਿੱਚ ਵੀ ਉਹਨਾਂ ਦੇ ਮੂੰਹ ਦੇ ਵਿੱਚ ਆਪਦੇ ਏਜੰਡੇ ਤਾਂ ਪਾਵਾਂਗੇ, ਅਸੀਂ ਉਹਨਾਂ ਦੇ ਆਗੂਆਂ ਦਾ ਘਿਰਾਓ ਕਰਕੇ ਸਵਾਲ ਤਾਂ ਪੁੱਛਾਂਗੇ ਵੀ ਤੁਸੀਂ ਸਾਡੀ ਖਾਤਰ ਕੀ ਕੀਤਾ।
ਹੂੰ
ਇਹ ਜੇ ਇਹ ਗੱਲ ਨੇ ਮੁੱਕਣਾ ਨਹੀਂ ਜਿੰਨਾ ਚਿਰ ਤੱਕ ਇਹ ਚੱਲੂਗੀ।
ਹੂੰ
ਅਗਲੀ ਸਰਕਾਰ ਆ ਜੂ, ਉਹ ਕਿਹੜਾ ਕਿਧਰੇ ਵਗ ਜੂਗੀ, ਉਹ ਵੀ ਇੱਥੇ ਹਿੰਦੁਸਤਾਨ 'ਚ ਹੀ ਆਉਣੀ ਹੈ। ਅਸੀਂ ਆਪਦਾ ਅਮਲ ਨੂੰ, ਸਾਡੇ ਵਿਰੋਧ ਨੂੰ ਹਰ ਲਗਾਤਾਰ ਚਲਾਉਂਦੇ ਰਹਾਂਗੇ। ਅਸੀਂ ਇਹ ਯਤਨ ਕਰ ਰਹੇ ਹਾਂ ਵੀ ਇਕਜੁੱਟ ਕਾਰਵਾਈਆਂ, ਇਕਜੁੱਟ ਕਾਰਵਾਈਆਂ, ਤਾਲਮੇਲ ਮੇ ਐਕਸ਼ਨ, ਮਿਨੀਮਮ ਏਕਤਾ ਜੇ ਹੋ ਸਕਦੀ ਹੈ ਸਾਰੀਆਂ ਜਥੇਬੰਦੀਆਂ ਦੀ, ਉਹਦੀ ਖਾਤਰ ਅਸੀਂ ਯਤਨ ਜਤਾ ਜਟਾ ਰਹੇ ਹਾਂ, ਤੇ ਮੈਨੂੰ ਲੱਗਦਾ ਵੀ ਅਸੀਂ ਕਿਸੇ ਹੱਦ ਤੱਕ ਇਹ ਇਹਨੂੰ ਕਾਮਯਾਬ ਕਰ ਲਾਂਗੇ।
ਆਖਰੀ ਸਵਾਲ ਹੈ, ਇਹ ਸ਼ੁਭਕਰਨ ਦੇ ਮਾਮਲੇ ਤੇ ਪੰਜਾਬ ਸਰਕਾਰ ਨੇ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ, ਜ਼ੀਰੋ ਐਫ ਆਈ ਆਰ, ਤੁਹਾਨੂੰ ਲੱਗਦਾ ਕਿ ਉਹਦੇ ਨਾਲ ਇਨਸਾਫ ਮਿਲ ਜੂਗਾ ਸ਼ੁਭਕਰਨ ਨੂੰ?
ਦੇਖੋ, ਟੋਟਲ ਰੱਦ ਕਰਦੇ ਹਾਂ ਅਸੀਂ। ਮੈਂ ਪਹਿਲਾਂ ਵੀ ਕਈ ਵਾਰੀ ਕਿਹਾ ਵੀ ਅਸੀਂ ਇਹ ਜਿਹੜੀ ਜ਼ੀਰੋ ਐਫ ਆਈ ਆਰ ਦਰਜ ਕਰਨਾ, ਇਹ ਇਹ ਬਿਲਕੁਲ ਸਰਕਾਰ ਨੇ ਕਿਸਾਨਾਂ ਨਾਲ ਧੋਖਾ ਕੀਤਾ। ਜੇ ਸਰਕਾਰ ਨੂੰ ਇਹ ਨਹੀਂ ਪਤਾ ਵੀ ਐਡੇ ਵੱਡੇ ਪੰਡਾਲ ਦੇ ਵਿੱਚ ਦਿਨ ਦਿਹਾੜੇ ਬੰਦੇ ਦੇ ਕਤਲ ਹੋਇਆ, ਗੋਲੀ ਵੱਜੀ ਹੈ, ਛੋਟੀ ਮੋਟੀ ਗੱਲ ਨਹੀਂ।
ਹੂੰ ਹੂੰ
ਗੋਲੀ ਵੱਜਣ ਤੋਂ ਬਾਅਦ ਇਹ ਨੌਜਵਾਨ ਦਾ ਨੂੰ ਸ਼ਹੀਦ ਕੀਤਾ ਤੁਸੀਂ, ਤੇ ਤੁਸੀਂ ਉਹਦੇ ਕਾਤਲ ਦਾ ਨੋਮੀਨੇਟ ਕਿਉਂ ਨਹੀਂ ਕੀਤਾ? ਇਹ ਬਹੁਤ ਮਾੜੀ ਗੱਲ ਹੈ, ਅਸੀਂ ਤਾਂ ਇਹਦੀ ਨਿਖੇਧੀ ਕਰਦੇ।
ਠੀਕ ਹੈ। ਤਾਂ ਇਹ ਸਨ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਨੇ ਸਾਰੇ ਮਸਲਿਆਂ ਤੇ ਗੱਲਬਾਤ ਕੀਤੀ ਹੈ। ਅਜੇ ਮਿਸ਼ਰਾ ਟੈਣੀ ਨੂੰ ਟਿਕਟ ਦਿੱਤੀ ਗਈ ਹੈ ਤਾਂ ਉਸ ਦਾ ਵਿਰੋਧ ਇੱਕ ਵਾਰ ਫਿਰ ਕਿਸਾਨ ਹੁਣ ਸ਼ੁਰੂ ਕਰ ਚੁੱਕੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਿਸ ਦੇ ਪੁੱਤਰ ਨੇ ਕਿਸਾਨਾਂ ਨੂੰ ਗੱਡੀ ਥੱਲੇ ਦਰੜ ਕੇ ਮਾਰਿਆ ਹੋਵੇ, ਉਸ ਨੂੰ ਇੱਕ ਵਾਰ ਫਿਰ ਤੋਂ ਟਿਕਟ ਦੇਣਾ ਇਹ ਦਰਸਾਉਂਦਾ ਹੈ ਕਿ ਭਾਜਪਾ ਦੀ ਕਿਸ ਤਰੀਕੇ ਦੀ ਸੋਚ ਹੈ ਤੇ ਕਿਸ ਤਰੀਕੇ ਨਾਲ ਉਹ ਕਿਸਾਨਾਂ ਨੂੰ ਸਮਝਦੇ ਨੇ। ਬਾਕੀ ਖਬਰਾਂ ਦੇਖਣ ਲਈ ਜੁੜੇ ਰਹੋ Punjabi News Corner ਦੇ ਨਾਲ।